ਚੁੱਲ੍ਹਾ ਕਿਵੇਂ ਧੁਖ ਸਕਦਾ, ਨਹੀਂ ਧੁਖ ਸਕਦਾ। ਇਹ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਅਸੀਂ ਪਰਸੋਂ ਇੱਕ ਲਿਸਟ ਬਣਾਈ, ਜਿੰਨੇ ਵੀ ਇਹ ਕਾਮੇ ਬੰਦੇ ਆ ਤੇ ਉਹਨਾਂ ਦੀ ਅਸੀਂ ਲਿਸਟ ਬਣਾ ਕੇ ਫਿਰ 25 ਬੰਦੇ, 25 ਘਰਾਂ ਦੀ ਲਗਭਗ ਉਹ ਲਿਸਟ ਬਣੀ। ਅੱਜ ਅਸੀਂ ਉਹ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਲਗਭਗ 2 ਮਹੀਨਿਆਂ ਦਾ ਰਾਸ਼ਨ ਦਿੱਤਾ ਗਾ। ਜਿਹੜਾ ਰੋਜ਼ ਦਾ ਕਮਾ ਕੇ ਰੋਜ਼ ਦਾ ਖਾਣ ਵਾਲਾ ਬੰਦਾ ਹੋਵੇ, ਉਹ 10 ਦਿਨ ਘਰੇ ਬੈਠਾ ਰਹੇ, ਫਿਰ ਉਹਦਾ ਚੁੱਲ੍ਹਾ ਕਿਵੇਂ ਮੱਚ ਸਕਦਾ?
ਐਮਸੀ ਸਾਹਿਬ, ਅੱਜ ਤੁਹਾਡੇ ਵਾਰਡ ਦੇ ਵਿੱਚ ਤੁਸੀਂ ਰਾਸ਼ਨ ਵੰਡਿਆ ਜੀ, ਉਹਦਾ ਮੁੱਖ ਕਾਰਨ ਕੀ ਹੈ ਜੀ ਰਾਸ਼ਨ ਵੰਡਣ ਦਾ?
ਇਹ ਮੈਂ ਵਾਰਡ ਨੰਬਰ 16 ਦਾ ਮੌਜੂਦਾ ਕੌਂਸਲਰ ਆ। ਮੈਂ ਇਕੱਲਾ ਕੌਂਸਲਰ ਨਹੀਂ, ਮੈਂ ਉਹਨਾਂ ਦਾ ਪਰਿਵਾਰ ਦਾ ਮੈਂਬਰ ਵੀ ਆ, ਮੈਂ ਉਹਨਾਂ ਦਾ ਮੋਢੀ ਵੀ ਆ, ਕਿਉਂ ਉਹਨਾਂ ਨੇ ਮੈਨੂੰ ਆਪਦਾ ਨੁਮਾਇੰਦਾ ਚੁਣਿਆ ਗਾ। ਜਿਹੜਾ ਪਿਛਲੇ 10-12 ਦਿਨਾਂ ਤੋਂ ਬਾਰਿਸ਼ ਹੋ ਰਹੀ ਆ, ਕਈ ਕਾਮੇ ਲਾ ਲਓ, ਦਿਹਾੜੀਦਾਰ ਜਾਂ ਰੋਜ਼ ਰਕਸ਼ਾ ਚਲਾਉਣ ਵਾਲੇ, ਰੇਹੜੀ ਵਾਲੇ, ਸਬਜ਼ੀ ਵੇਚਣ ਵਾਲੇ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਵਾਲੇ, ਇਹ 25-30 ਘਰ ਇਹੋ ਜਿਹੇ ਆ ਜਿਨ੍ਹਾਂ ਦੇ ਜਿਹੜੇ ਆਪਦੇ ਘਰੇ ਬੈਠੇ ਬੈਠੇ ਆ, ਕਿਉਂਕਿ ਇਹ ਰੋਜ਼ ਦਾ ਕਮਾ ਕੇ ਤੇ ਰੋਜ਼ ਦਾ ਖਾਣ ਵਾਲੇ ਆ। ਜਿਹੜਾ ਰੋਜ਼ ਦਾ ਕਮਾ ਕੇ ਰੋਜ਼ ਦਾ ਖਾਣ ਵਾਲਾ ਬੰਦਾ ਹੋਵੇ, ਉਹ 10 ਦਿਨ ਘਰੇ ਬੈਠਾ ਰਹੇ, ਫਿਰ ਉਹਦਾ ਚੁੱਲ੍ਹਾ ਕਿਵੇਂ ਮੱਚ ਸਕਦਾ ਗਾ, ਚੁੱਲ੍ਹਾ ਕਿਵੇਂ ਧੁਖ ਸਕਦਾ, ਨਹੀਂ ਧੁਖ ਸਕਦਾ। ਇਹ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਅਸੀਂ ਪਰਸੋਂ ਇੱਕ ਲਿਸਟ ਬਣਾਈ, ਜਿੰਨੇ ਵੀ ਇਹ ਕਾਮੇ ਬੰਦੇ ਆ ਤੇ ਉਹਨਾਂ ਦੀ ਅਸੀਂ ਲਿਸਟ ਬਣਾ ਕੇ ਫਿਰ 25 ਬੰਦੇ, 25 ਘਰਾਂ ਦੀ ਲਗਭਗ ਉਹ ਲਿਸਟ ਬਣੀ। ਅੱਜ ਅਸੀਂ ਉਹ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਲਗਭਗ 2 ਮਹੀਨਿਆਂ ਦਾ ਰਾਸ਼ਨ ਦਿੱਤਾ ਗਾ, ਜਿਹਦੇ ਵਿੱਚ ਚੁੱਲ੍ਹੇ ਦਾ ਸਾਰਾ ਸਮਾਨ ਆ, ਦਾਲਾਂ ਤੋਂ, ਨੂਨ ਮਿਰਚ ਤੋਂ ਲੱਗ ਕੇ, ਘਿਓ ਤੋਂ ਲੱਗ ਕੇ, ਖੰਡ ਚਾਹ ਪੱਤੀ ਤੋਂ ਲੱਗ ਕੇ ਸਾਰਾ ਸਮਾਨ ਆ। ਉਹ ਝੋਲੇ 'ਚ ਕਿੱਟਾਂ ਬਣਾਈਆਂ ਸੀ, 25 ਘਰਾਂ ਨੂੰ ਦਿੱਤਾ ਗਾ। ਉਦੋਂ ਮਗਰੋਂ ਵੀ ਮੇਰੇ ਕੋਲੇ ਪੰਜ ਚਾਰ ਘਰ ਇਹੋ ਜਿਹੇ ਆਏ ਆ ਆਪਣੇ ਆਪ, ਚਾਹੇ ਹੋਰ ਵਾਰਡ ਚੋਂ ਆ ਗਏ ਹੋਣ, ਪਰ ਮੇਰਾ ਸੁਭਾਅ ਆ, ਮੈਨੂੰ ਪਛਾਣ ਆ ਬੰਦੇ ਦੀ ਵੀ ਇਹਨੂੰ ਵੀ ਲੋੜ ਹੈਗੀ ਆ ਕਿ ਨਹੀਂ, ਕਿਉਂ ਮੈਂ ਇਹਨਾਂ ਦੇ ਵਿੱਚ ਹੀ ਰਹਿੰਦਾ ਹਰ ਵਕਤ। ਤੇ ਉਹਨਾਂ ਨੂੰ ਵੀ ਮੈਂ ਜਵਾਬ ਨਹੀਂ ਦਿੱਤਾ। ਉਹ ਪੰਜ ਚਾਰ ਬੰਦਿਆਂ ਨੂੰ ਮੈਂ ਕੱਲ੍ਹ ਨੂੰ ਉਹ ਰਾਸ਼ਨ ਦਊਗਾ, ਤੇ ਜਿਹੜੇ ਮੇਰੇ ਵਾਰਡ ਚੋਂ ਪੰਜ ਚਾਰ ਬੰਦੇ ਹੋਰ ਆਏ ਆ, ਉਹਨਾਂ ਨੂੰ ਵੀ ਮੈਂ ਕੱਲ੍ਹ ਨੂੰ ਰਾਸ਼ਨ ਦਊ। 2 ਮਹੀਨਿਆਂ ਮਗਰੋਂ ਇੱਕ ਵਾਰੀ ਫਿਰ ਉਹਨਾਂ ਨੂੰ ਮੈਂ ਰਾਸ਼ਨ ਦਊਗਾ, ਤਾਂ ਕਿ ਉਹ ਆਪਦੇ ਚੁੱਲ੍ਹੇ ਦੇ ਖਰਚੇ ਨੂੰ ਕੰਟਰੋਲ ਕਰ ਸਕਣ। ਪਹਿਲਾਂ ਤਾਂ ਸਾਰਿਆਂ ਨੂੰ ਜੈ ਹਿੰਦ, ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਹੀ ਆ, ਤੁਸੀਂ ਵਾਰਡ ਨੰਬਰ 16 ਦੇ ਵਸਨੀਕ ਹੋ। ਤੁਸੀਂ ਆਪਣਾ ਮੈਨੂੰ ਮੋਢੀ ਚੁਣਿਆ ਗਾ, ਮੈਂ ਮਿਊਨਿਸਪਲ ਕੌਂਸਲਰ ਹਾਂ। ਮਿਊਨਿਸਪਲ ਕੌਂਸਲਰ ਤੋਂ ਵੀ ਬਿਨਾਂ ਕਈਆਂ ਦਾ ਮੈਂ ਬੱਚਾ ਗਾ, ਮੈਂ ਮਾਸੀ ਕਹਿਣਾ, ਕਈਆਂ ਨੂੰ ਮੈਂ ਭਰਜਾਈ ਕਹਿਣਾ ਗਾ, ਕਈਆਂ ਨੂੰ ਮੈਂ ਭਰਾ ਕਹਿਣਾ, ਕਈ ਮੇਰੇ ਪੁੱਤ ਆ, ਕਈ ਮੇਰੇ ਧੀ। ਕਿਉਂ ਇਹ ਇਕੱਲੇ ਐਮਸੀ ਦਾ ਰਿਸ਼ਤਾ ਨਹੀਂ ਹੈਗਾ ਤੁਹਾਡੇ ਨਾਲ ਮੇਰਾ, ਇਹ ਮੇਰਾ ਜਨਮ ਦਾ ਰਿਸ਼ਤਾ ਹੈਗਾ। ਇਹ ਮੇਰਾ ਮਰਨ ਤੱਕ ਸ਼ਾਇਦ ਰਿਸ਼ਤਾ ਰਹੂਗਾ, ਮੈਂ ਰਹਾ ਨਾ ਰਹਾ, ਪਰ ਮੇਰਾ ਰਿਸ਼ਤਾ ਤੁਹਾਡੇ ਨਾਲ। ਕਰੋਨਾ ਕਾਲ ਹੋਵੇ ਜੇ, ਚਾਹੇ ਤੁਸੀਂ ਕਰੋਨਾ ਦੇਖਿਆ ਜਦੋਂ ਆਪਾਂ ਨੂੰ 6-6 ਮਹੀਨੇ ਸਾਲ ਭਰ ਘਰੇ ਬੈਠਣਾ ਪਿਆ, ਉਦੋਂ ਵੀ ਜਿੰਨਾ ਕੁ ਮੈਂ ਹੋਇਆ, ਮੈਂ ਘਰੋਂ ਘਰੀ ਜਾ ਕੇ ਇੱਛਾ ਰਹੀ ਵੀ ਕੁਛ ਨਾ ਕੁਛ ਮੈਂ ਆਪਦੇ ਬੰਦੇ ਦੀ, ਆਪਦੀ ਚਾਚੇ ਦੀ, ਤਾਇਆ ਦੀ, ਕਾਮਿਆਂ ਦੀ ਮੈਂ ਮਦਦ ਕਰ ਸਕਾਂ। ਰੇਹੜੀ ਲੈ ਕੇ, ਰਕਸ਼ਾ ਲੈ ਕੇ ਘਰੋਂ ਘਰੀ ਉਦੋਂ ਵੀ ਮੈਂ ਰਾਸ਼ਨ। ਹੁਣ ਫਿਰ ਰੱਬ ਨੇ ਜਿਹੜੀ 10-12 ਦਿਨ ਹੋ ਗਏ ਬਿਪਤਾ ਪਾਈ ਆ, ਪਾਣੀ ਪਾਣੀ ਕੀਤਾ ਪੰਜਾਬ 'ਚ ਚਾਰੇ ਪਾਸੇ, ਬਰਨਾਲੇ 'ਚ ਚਾਰੇ ਪਾਸੇ, ਦਿਨ ਰਾਤ ਮੀਂਹ ਵਰੀ ਜਾਂਦਾ ਗਾ। ਇਹ ਕੁਦਰਤ ਦੀ ਗੱਲ ਆ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ, ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਪਰ ਮੈਂ ਪਰਸੋਂ ਦਾ ਸੋਚਦਾ ਸੀ ਇਹ ਵੀ ਮੈਂ ਲੋਕਾਂ ਦੇ ਵਿੱਚ ਜਾਵਾਂ, ਤੁਹਾਡੇ ਘਰੇ ਜਾਵਾਂ, ਤੁਹਾਡੇ ਦਰਵਾਜ਼ੇ ਤੇ ਜਾਵਾਂ, ਉਦੋਂ ਪਹਿਲਾਂ ਹੀ ਮੈਨੂੰ ਮਹਿਸੂਸ ਕਰ ਲੈਣਾ ਚਾਹੀਦਾ ਵੀ ਤੁਹਾਡੀ ਤਕਲੀਫ ਦੇ ਵਿੱਚ ਕੋਈ ਆਪਦਾ ਹਿੱਸਾ ਪਾ ਸਕਦਾ। ਦੇਖੋ, ਤੁਹਾਡੇ ਵਿੱਚੋਂ ਕੋਈ ਵੀ ਜਾਣਾ ਮੇਰੇ ਕੋਲੇ ਫਰਿਆਦ ਲੈ ਕੇ ਨਹੀਂ ਆਇਆ, ਪਰ ਤੁਹਾਨੂੰ ਫਰਿਆਦ ਲੈ ਕੇ ਆਉਣ ਦੀ ਲੋੜ ਵੀ ਨਹੀਂ। ਕਿਉਂ ਜਦੋਂ ਤੁਹਾਡਾ ਬੱਚਾ, ਤੁਹਾਡਾ ਭਰਾ ਇਹ ਮਹਿਸੂਸ ਕਰ ਸਕਦਾ ਵੀ ਲੋੜਵੰਦ ਦੀ ਲੋੜ ਕੀ ਹੈ ਅੱਜ ਦੇ ਟਾਈਮ 'ਚ, ਤੁਹਾਡੀ ਤਕਲੀਫ ਮਹਿਸੂਸ ਕਰ ਸਕਦਾ, ਤੇ ਉਹ ਤੁਹਾਨੂੰ ਉਡੀਕ ਹੋਣੀ ਵੀ ਆ ਵੀ ਹੇਮਰਾਜ ਆਪਣੇ ਆਪ। ਅਸੀਂ ਪਰਸੋਂ ਰਾਤ ਨੂੰ ਰਾਜੂ ਜੀ ਖੜੇ ਆ, ਬਲਵੀਰ ਜੀ ਖੜੇ ਆ, ਅਸੀਂ ਫੈਸਲਾ ਕੀਤਾ ਵੀ 20-22 ਘਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਘੱਟੋ ਘੱਟ 10 ਦਿਨ ਹੋ ਗਏ ਦਿਹਾੜੀ ਨਹੀਂ ਮਿਲੀ, ਕੰਮ ਨਹੀਂ ਮਿਲਿਆ, ਰੇਹੜੀ ਘਰੇ ਖੜੀ ਆ, ਰਕਸ਼ਾ ਘਰੇ ਖੜੀ ਆ। ਜਿਹੜੀਆਂ ਮੇਰੀਆਂ ਉਰੇ ਕੁੜੀਆਂ ਨੇ, ਲੋਕਾਂ ਦੇ ਘਰ 'ਚ ਕੰਮ ਕਰ ਜਾਂਦੇ ਆ, ਇੱਕ ਦੋ ਕੁੜੀਆਂ, ਉਹਨਾਂ ਨੂੰ ਉਹਨਾਂ ਨੇ ਸ਼ਾਇਦ ਤਨਖਾਹ ਨਾ ਦੇਣ। ਕਿਉਂ? ਕਿਉਂ ਜ਼ਮਾਨਾ ਹੈ। ਇਸ ਕਰਕੇ ਵੀ ਮੈਂ ਲੋੜ ਮੁਤਾਬਕ ਇੱਕ ਰਾਸ਼ਨ ਦੇ ਝੋਲੇ ਬਣਾਏ ਆ, ਕਿੱਟਾਂ ਵੀ ਕਹਿੰਦੇ ਆ, ਝੋਲੇ ਵੀ ਕਹਿ ਦਿੰਦੇ ਆ। ਇਹਦੇ ਵਿੱਚ ਚੁੱਲ੍ਹੇ ਦਾ ਸਮਾਨ ਆ ਕੋਈ, ਤੇ ਮੈਨੂੰ ਲੱਗਦਾ ਵੀ ਇਹ ਤੁਹਾਨੂੰ ਮੇਰੇ ਵੱਲੋਂ ਕੋਈ ਇਹ ਬਾਹਲੀ ਚੀਜ਼ ਤਾਂ ਹੈ ਨਹੀਂ, ਪਰ ਘੱਟੋ ਘੱਟ ਚੁੱਲ੍ਹਾ ਤਾਂ ਧੁਖਦਾ ਰਹੇ। ਮੇਰੀ ਮਾਂ ਕਹਿੰਦੀ ਹੁੰਦੀ, ਮੇਰੀ ਮਾਂ ਕਹਿੰਦੀ ਹੁੰਦੀ ਵੀ ਚੁੱਲ੍ਹਾ ਧੁਖਦਾ।
ਅੱਜ ਦੇ ਦਿਨ ਤੂੰ ਵਿਕਰਮਜੀਤ ਰਾਜਾ ਸਾਡੇ ਨਾਲ।
ਇਹ ਚੁੱਲ੍ਹਾ ਘੱਟੋ ਘੱਟ ਧੁਖਦਾ ਰਹੇ, ਅਸੀਂ ਭੁੱਖੇ ਨਾ ਸੌਈਏ। ਇੰਨੀ ਕੁ ਮਦਦ ਮੈਂ ਕਰਨੀ।
ਹੇਮਰਾਜ ਐਮਸੀ ਜੀ ਜਿੰਦਾਬਾਦ, ਹੇਮਰਾਜ ਐਮਸੀ ਜੀ ਜਿੰਦਾਬਾਦ, ਹੇਮਰਾਜ ਐਮਸੀ ਜੀ ਜਿੰਦਾਬਾਦ।
ਮੈਂ ਅੱਜ ਤੜਕੇ ਪਹਿਲਾਂ ਸਾਡੀ ਭਰਜਾਈ ਨੂੰ ਫੋਨ ਕੀਤਾ। ਮੈਂ ਕਿਹਾ, ਭਰਜਾਈ, ਇਹ ਇਰਾਦਾ ਹੈਗਾ ਵੀ ਕਿਵੇਂ ਰਹੂਗਾ, ਵੀ ਕਿੰਨੇ ਘਰ ਆ, ਮੈਨੂੰ ਗਿਣ ਕੇ ਦੱਸ। ਫਿਰ ਇੱਧਰ ਮੇਰੇ ਛੋਟੇ ਭਾਬੀ ਜੀ ਨੇ, ਇੱਧਰ ਮੇਰਾ ਛੋਟਾ ਭਰਾ ਹੈਗਾ, ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਭਾਬੀ ਜੀ ਕਿਵੇਂ ਰਹੂਗਾ ਜੇ ਆਪਾਂ ਆਏ? ਇਹਨਾਂ ਨੇ ਵੀ ਕਿਹਾ ਵੀ ਇਦੂੰ ਵਧੀਆ ਕੋਈ ਗੱਲ ਨਹੀਂ ਹੈਗੀ। ਫਿਰ ਮੇਰੀ ਤੇਜੋ ਮਾਸੀ ਬੈਠੀ ਆ, ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਤੁਹਾਡੇ ਪੰਜ ਚਾਰ ਘਰ ਤੁਹਾਡੇ ਗੁਆਂਢ ਦੇ ਵਿੱਚ ਹੀ ਹੈਗੇ ਆ, ਤੂੰ ਆਪਾਂ ਨੂੰ ਪਤਾ ਹੀ ਹੁੰਦਾ। ਮੈਂ ਕਿਹੜਾ ਬਾਹਰ, ਮੈਂ ਕੋਈ ਬਾਹਰਲਾ ਬੰਦਾ ਤਾਂ ਹੈ ਨਹੀਂ ਵੀ 5 ਸਾਲ ਮਗਰੋਂ ਆਉਂਦਾ। ਮੈਂ ਤਾਂ ਹੱਥ ਨੂੰ ਚਾਰ ਗੇੜੇ ਲਾਉਂਦਾ ਹਾਂ, ਇਸ ਕਰਕੇ ਮੈਨੂੰ ਪਤਾ ਹੈਗਾ ਵੀ ਕਿਹਦੀ ਕੀ ਪੋਜੀਸ਼ਨ ਆ, ਕੀ ਕੀ ਲੋੜ ਆ। ਇਸ ਕਰਕੇ ਫਿਰ ਇਹ ਜਿਹੜਾ ਰਾਸ਼ਨ ਆ, ਇਹ ਕੋਈ ਤੁਹਾਡੇ ਤੇ ਮੇਰਾ ਅਹਿਸਾਨ ਨਹੀਂ ਨਾ, ਇਹ ਮੇਰਾ ਫਰਜ਼ ਆ। ਅਹਿਸਾਨ ਤਾਂ ਤਾਂ ਹੁੰਦਾ ਤੁਸੀਂ ਮੈਨੂੰ ਆ ਕੇ ਫਰਿਆਦ ਕਰਦੇ, ਮੈਂ ਉਹ ਤੁਹਾਨੂੰ ਦਿੰਦਾ ਨਾ। ਇਹ ਤਾਂ ਜਿਵੇਂ ਇੱਕ ਪੁੱਤ ਨੂੰ ਫਿਕਰ ਹੁੰਦਾ ਵੀ ਮੇਰੇ ਘਰੇ, ਇੱਕ ਘਰ ਦੇ ਮੋਢੀ ਨੂੰ ਫਿਕਰ ਹੁੰਦਾ ਵੀ ਮੇਰੇ ਘਰੇ ਆਹ ਚੀਜ਼ ਅੱਜ ਹੋਣੀ ਨਹੀਂ, ਮੈਂ ਲੈ ਜਾ ਬਾਜ਼ਾਰ ਤੋਂ, ਬਸ ਉਹੀ ਇੱਕ ਡਿਊਟੀ ਆ, ਉਹੀ ਜ਼ਿੰਮੇਵਾਰੀ ਆ। ਇਦੋਂ ਉੱਪਰ ਕੋਈ ਜ਼ਿੰਮੇਵਾਰੀ ਨਹੀਂ, ਇਦੋਂ ਉੱਪਰ ਕੋਈ ਅਹਿਸਾਨ ਨਹੀਂ ਤੁਹਾਡੇ ਤੇ। ਫੇਰ ਮੈਂ ਇਹਦੇ ਚ ਰਾਸ਼ਨ ਆ, ਚੌਲ ਆਉਣੇ ਸੀਗੇ, ਮੈਂ 4-4 ਕਿਲੋ ਚੌਲ ਵੀ ਦੇਣੇ ਸੀ। ਚੌਲ ਅੱਜ ਲੇਟ ਹੋ ਗਏ, ਕੱਲ੍ਹ ਨੂੰ ਆ ਜਾਣਗੇ। ਮੈਂ ਤੁਹਾਡੇ ਘਰੇ 4-4 ਕਿਲੋ ਚੌਲ ਮੈਂ ਪਹੁੰਚਾ ਦੂੰਗਾ। ਕੁਦਰਤੀ ਲੇਟ ਹੋ ਗਏ, ਮੀਂਹ ਕਰਕੇ ਲੇਟ ਹੋ ਗਏ, ਲਾ ਲਓ ਜਿਵੇਂ ਮਰਜ਼ੀ ਲਾ ਲਓ, ਉਹ ਮੈਂ ਆਥਣ ਤੜਕੇ ਕੱਲ੍ਹ ਪਰਸੋਂ ਤੱਕ ਪਹੁੰਚਾ ਦੂੰ। ਫੇਰ ਮੈਂ ਇਹ ਫੇਰ ਤੁਹਾਨੂੰ ਕਹਿਣਾ, ਇਹਦੇ ਵਿੱਚ ਗੌਰ, ਇਹਦੇ ਸਰਕਾਰ ਦਾ ਕੋਈ ਕੰਮ ਨਹੀਂ। ਇਹ ਤਾਂ ਤੁਹਾਡੇ ਭਰਾ ਨੂੰ, ਤੁਹਾਡੇ ਚਾਚੇ ਤਾਏ ਨੂੰ, ਤੁਹਾਡੇ ਵੀਰ ਨੂੰ ਪਰਮਾਤਮਾ ਨੇ 10 ਰੁਪਏ ਵੱਧ ਬਖਸ਼ਤੇ। ਉਹ ਮੈਂ 10 ਰੁਪਏ ਮੇਰੀ ਜੇਬ 'ਚ ਸੀ, ਹੈਗੇ ਛੋਟੇ ਸੀ, ਉਹ ਮੈਂ ਖਰਚ ਕਰਤੇ, ਇਹ ਤੋਂ ਉੱਪਰ ਕੋਈ ਗੱਲ ਨਹੀਂ। ਬਸ ਇਹ ਜਿੰਨਾ ਕੁ ਕੁਛ ਹੈਗਾ, ਜਿੰਨਾ ਕੁ ਮੇਰੇ ਕੋਲ ਸਰਿਆ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਸਵੀਕਾਰ ਕਰੋ।
ਹਾਂ, ਇੱਕ ਚੁੱਲ੍ਹੇ, ਇੱਕ ਦੇਹਲੀ ਨੂੰ ਇੱਕ ਕਿੱਟ ਬਣਾਈ ਹੈ, ਇੱਕ ਦੇਹਲੀ ਨੂੰ ਇੱਕ ਕਿੱਟ। ਇਹ ਹੁਣ ਤੁਹਾਨੂੰ ਅਸੀਂ ਦੇਣ ਲੱਗੇ ਆ। ਕੋਈ ਇਹਦੀ ਫੋਟੋ ਨਹੀਂ ਖਿੱਚਣੀ। ਕਿਉਂ? ਮੇਰੀ ਭਰਜਾਈ ਦੀ ਫੋਟੋ, ਮੇਰੀ ਮਾਸੀ ਦੀ ਫੋਟੋ, ਮੇਰੀ ਮਾਸੀ ਦੀ ਫੋਟੋ ਮੈਂ ਅਖਬਾਰ ਤੇ ਦੇਣੀ ਹੈ ਕਿੱਟ ਦਿੰਦੇ ਦੀ? ਨਾ ਨਾ, ਇਹ ਤਾਂ ਮੇਰੀ ਜ਼ਿੰਮੇਵਾਰੀ ਆ। ਇਹ ਕੋਈ ਅਹਿਸਾਨ ਥੋੜਾ। ਕੋਈ ਤੁਹਾਡੀ ਫੋਟੋ ਨਹੀਂ ਖਿੱਚਣੀ, ਕੋਈ ਕੁਛ ਨਹੀਂ, ਮੇਰੇ ਪਰਿਵਾਰ ਹੋ। ਬਸ ਮੈਨੂੰ ਇੰਨਾ ਕੁ ਆਸ਼ੀਰਵਾਦ ਜ਼ਰੂਰ ਦੇ ਦਿਓ ਵੀ ਮੈਂ ਤੰਦਰੁਸਤ ਰਹਾਂ, ਠੀਕ ਰਹਾਂ।
ਹੇਮਰਾਜ ਐਮਸੀ ਜਿੰਦਾਬਾਦ, ਹੇਮਰਾਜ ਐਮਸੀ ਜਿੰਦਾਬਾਦ, ਹੇਮਰਾਜ ਐਮਸੀ
ਇਹ ਬਲਬੀਰ ਸਰਪੰਚ ਬੈਠੇ ਨੇ, ਇਹ ਆਏ ਨੇ ਧਨੌਲੇ ਤੋਂ, ਮੈਂ ਬੁਲਾਇਆ ਵੀ ਆ ਜਾਓ। ਇਹ ਬਲਬੀਰ ਜਾਗਲ ਜੀ ਨੇ, ਹਰ ਵਕਤ ਮੇਰੇ ਨਾਲ ਰਹਿੰਦੇ ਨੇ। ਰਾਜੂ ਜੀ ਨੇ, ਇੱਧਰ ਜਾਣਦੇ ਹੀ ਹੋ ਤੁਸੀਂ ਸਾਰੇ। ਆਪਾਂ ਇੱਕ ਪਰਿਵਾਰ ਆ। ਐਸੇ ਹੀ ਪਰਮਾਤਮਾ ਅੱਗੇ ਦੁਆ ਵੀ ਇਹ ਜਲਦੀ ਤੋਂ ਜਲਦੀ ਮੌਸਮ ਖੁੱਲੇ, ਅਸੀਂ ਕੰਮ ਤੇ ਲੱਗੀਏ, ਫਿਰ ਸਾਡੇ ਵਿਹੜਿਆਂ 'ਚ ਰੌਣਕ ਹੋਵੇ, ਸਾਡੀਆਂ ਉਦਾਸੀਆਂ ਦੂਰ ਹੋਣ। ਜੈ ਹਿੰਦ।